ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਇੱਕ ਖਬਰ ਦੇ ਨਾਲ। ਖਬਰ ਹੈ ਚੰਡੀਗੜ੍ਹ ਦੇ ਸੈਕਟਰ 41 ਤੋਂ। ਦੇਖ ਸਕਦੇ ਹੋ, ਇੱਕ ਮੁੰਡੇ ਤੇ ਤੇਜ਼ਧਾਰ ਹਥਿਆਰ ਦਾ ਨਾਲ ਹਮਲਾ ਕੀਤਾ ਗਿਆ, ਜਿੱਥੋਂ ਜ਼ਖਮੀ ਹੋ ਗਿਆ, ਜਿਸ ਨੂੰ ਉਹਨੂੰ ਸੈਕਟਰ 16 ਹਸਪਤਾਲ ਪਹੁੰਚਾਇਆ ਗਿਆ। ਮੌਕੇ ਤੇ ਕੁਲਦੀਪ ਜਿਹੜੇ ਹੈਗੇ ਨੇ ਚੌਂਕੀ ਇੰਚਾਰਜ ਜਾਂ ਪੁਲਿਸ ਵਾਲੇ ਤੋਂ ਪਹੁੰਚੇ ਨੇ। ਪਰ ਪੂਰਾ ਮਾਮਲਾ ਕੀ ਹੈ?
ਸਾਨੂੰ ਤਾਂ ਇਨਫੋਰਮੇਸ਼ਨ ਮਿਲੀ ਸੀ ਵੀ ਝਗੜਾ ਹੋਇਆ ਹੈ ਸੈਕਟਰ 41 ਤੋਂ 40 ਵਿੱਚ।
ਠੀਕ ਹੈ ਜੀ।
ਹਾਊਸ ਨੰਬਰ 1742।
ਹਾਂਜੀ।
ਅਸੀਂ ਮੌਕੇ ਤੇ ਗਏ ਆ, ਉੱਥੇ ਪਤਾ ਲੱਗਿਆ ਵੀ ਉਧਰ ਝਗੜਾ ਹੋਇਆ, ਕੋਈ ਤੇਜ਼ਧਾਰ ਹਥਿਆਰ ਲੱਗੀ ਹੈ, ਨਹੀਂ ਲੱਗੀ ਹੈ, ਅਸੀਂ ਐਮਐਲਆਰ ਲੈ ਰਹੇ ਹਾਂ। ਜਿਹੜਾ ਇੰਜਰਡ ਹੈ ਹਲੇ ਅਨਫਿਟ ਹੈ। ਬਾਕੀ ਜਿਹੜਾ ਉਧਰ ਮੌਕੇ ਤੇ ਜਿਹੜੇ ਸੀਸੀਟੀਵੀ ਫੁਟੇਜ ਵਾਲੇ ਉਹ ਅਸੀਂ ਚੈੱਕ ਕਰਾਂਗੇ, ਦੇਖ ਰਹੇ ਹਾਂ ਜੀ, ਵੈਰੀਫਾਈ ਕਰ ਰਹੇ ਹਾਂ।
ਕੁਝ ਪਤਾ ਲੱਗਿਆ ਜੀ ਇਹਦਾ ਨਾਮ ਕੀ ਹੈ, ਕੀ ਕੰਮ ਕਰਦਾ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਕੰਮ ਕਰਾ
ਨਵੀਨ। ਇਹ ਜੀ ਪੰਜਾਬ ਜਾਂ ਹਰਿਆਣਾ ਜੀ?
ਇਹ ਜੀ ਹਰਿਆਣਾ।
ਇਹ ਜੀ ਹਰਿਆਣਾ। ਕਿਸ ਗੱਲ ਨੂੰ ਲੈ ਕੇ ਵਿਵਾਦ ਹੋਇਆ, ਕੁਝ ਪਤਾ ਲੱਗਿਆ ਜੀ?
बस वहाँ कोई बात नहीं था, कुछ कर रहे थे उनको भी, हाँ।
ਬਾਥਰੂਮ ਤੇ ਹਮਲਾਵਰ ਕੌਣ ਹੈ ਜੀ, ਕੁਝ ਪਤਾ ਲੱਗਿਆ ਉਹਨਾਂ ਦਾ?
वही 41 पे ही है हमलावर। वही भी सीसीटीवी चेक करेंगे और बात पूरी पड़ताल भी करेंगे।
ਕੀ ਕੰਮ ਕਰਦੇ ਨੇ ਜੀ ਉਹ?
ਜਿਹੜੇ ਉਹ ਮੁੰਡੇ?
ਹਾਂ, ਜਿਹੜਾ ਝਗੜਾ ਹੈ।
ਹਲੇ ਉਹਨਾਂ ਦੇ ਬਾਰੇ ਮੈਂ ਪੂਰਾ ਡਿਟੇਲ ਸਾਨੂੰ ਪਤਾ ਨਹੀਂ। ਬਾਕੀ ਹਲੇ ਆਪਾਂ ਇਸ ਸਟੇਜ ਤੇ ਡਾਇਰੈਕਟ ਕਰਾ ਕੇ ਉੱਥੇ ਜਾ ਕੇ
ਤੇ ਹੁਣ ਜੋ ਵੀ ਫੁਟੇਜ ਕੱਢੋਗੇ ਉਹਦੇ ਕੁਝ ਪਤਾ ਲੱਗਾ ਹਮਲਾਵਰ ਕਿੰਨੇ?
ਉਹਦੇ ਤੇ, ਹਾਂ, ਉਸ ਤੇ ਬਿਹਾਫ ਤੇ ਉਸ ਤੋਂ ਬਾਅਦ।
ਉਹ ਕਹਿ ਰਹੇ ਜਿਸ ਤਰ੍ਹਾਂ ਜਾਣਕਾਰੀ ਉਹਨਾਂ ਨੇ ਦਿੱਤੀ ਵੀ ਤਿੰਨ ਚਾਰ ਮੋਟਰਸਾਈਕਲ ਤੇ ਤਲਵਾਰਾਂ ਸੀਗੀਆਂ।
नहीं, जो वहाँ मौके से पता लगा तीन चार से चार पाँच ये ज्यादा चार पाँच।
ਫਿਲਹਾਲ ਜਿਹੜਾ ਜ਼ਖਮੀ ਮੁੰਡਾ ਹੈ, ਉਹਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪੀਜੀਆਈ ਡਾਕਟਰਾਂ ਵੱਲੋਂ ਰੈਫਰ ਕੀਤਾ ਹੈ, ਪਰ ਇਹਦੇ ਸਾਥੀਆਂ ਵੱਲੋਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਕੇ ਗਏ ਨੇ। ਪ੍ਰਾਈਵੇਟ ਗੱਡੀ ਦੇਖ ਸਕਦੇ ਹੋ ਤਸਵੀਰਾਂ ਵਿੱਚ, ਉਹਦੇ ਜ਼ਰੀਏ ਉਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾਇਆ ਗਿਆ ਤਾਂ ਕਿ ਉਹ ਜਲਦੀ ਉਹਦਾ ਇਲਾਜ ਹੋ ਸਕੇ। ਫਿਲਹਾਲ ਪੁਲਿਸ ਪੂਰੇ ਮਾਮਲੇ 'ਚ ਵੀ ਜਾਣਕਾਰੀ ਜੁਟਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਸੀਸੀਟੀਵੀ ਫੁਟੇਜ ਖੰਗਾਲੇਗੀ ਆਖਿਰਕਾਰ ਕੌਣ ਹਮਲਾਵਰ ਹੈ, ਕਿਸ ਗੱਲ ਨੂੰ ਜਿਹੜੇ ਲੈ ਕੇ ਵਿਵਾਦ ਹੋਇਆ, ਕਿੰਨੇ ਮੁੰਡੇ ਸੀ ਜਿਹੜੇ ਹਮਲਾ ਕਰਕੇ ਮੌਕੇ ਤੋਂ ਫਰਾਰ ਹੋਏ ਨੇ, ਉਹਨਾਂ ਦੀ ਵੀ ਪੁਲਿਸ ਭਾਲ ਕਰ ਰਹੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਉਹਨਾਂ ਦੀ ਕਿੰਨੀ ਜਲਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਕਿਸ ਗੱਲ ਨੂੰ ਲੈ ਕੇ ਇਹਨਾਂ ਦੀ ਰੰਜਿਸ਼ ਸੀ, ਇਹ ਤਾਂ ਹੁਣ ਦੂਸਰੇ ਪੱਖ ਦੀ ਗ੍ਰਿਫਤਾਰੀ ਤੋਂ ਬਾਅਦ ਖੁਲਾਸਾ ਹੋਵੇਗਾ। ਆਪਣੇ ਸਹਿਯੋਗੀ ਸੁਰਿੰਦਰਪਾਲ ਪਿੰਕੂ ਦੇ ਨਾਲ ਰਮੇਸ਼ ਕੁਮਾਰ, ਸਟਾਰ ਨਿਊਜ਼, ਚੰਡੀਗੜ੍ਹ।
ਤੁਸੀਂ ਦੇਖ ਰਹੇ ਹੋ Star News Punjabi.